ਅੱਜ ਕੱਲ ਲੋਕ ਧਾਰਮਿਕ ਸਥਾਨਾਂ ਤੇ ਜਾਂਦੇ ਨੇ, ਸੁੱਖਾਂ ਸੁੱਖਦੇ ਨੇ।
ਹਾਂਜੀ। ਹਾਂਜੀ।
ਜਦੋਂ ਉਹਨਾਂ ਦੀ ਸੁੱਖ ਪੂਰੀ ਹੋ ਜਾਂਦੀ ਹੈ, ਉਹ ਉੱਥੇ ਜਿਵੇਂ ਹੁਣ ਕਈ ਜਗ੍ਹਾ ਬਹੁਤ ਮਸ਼ਹੂਰ ਨੇ, ਕਿਤੇ ਕਿਸੇ ਦਾ visa ਲੱਗ ਜਾਂਦਾ ਹੈ, ਉਹ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਸੁੱਖ ਕੇ ਆਉਂਦਾ ਵੀ ਮੇਰਾ visa ਲੱਗ ਜਾਏ, ਮੈਂ ਇੱਥੇ ਜਹਾਜ਼ ਚੜ੍ਹਾ ਕੇ ਜਾਊਂਗਾ, ਫਿਰ ਉਹ ਜਹਾਜ਼ ਵੀ ਚੜ੍ਹਾ ਕੇ ਜਾਂਦਾ, ਹਨਾ।
ਹਾਂਜੀ।
ਐਵੇਂ ਦੇ ਹੋਰ ਵੀ ਕਈ ਹੈਗੇ ਨੇ, ਹਨਾ। ਵੀ ਉਹ ਗੱਲ ਸੱਚੀ ਹੈ ਵੀ ਜੇਕਰ ਕਿਤੇ ਧਾਰਮਿਕ ਸਥਾਨ ਤੇ ਆਪਾਂ ਸੁੱਖ ਸੁੱਖਦੇ ਹਾਂ, ਉਹ ਸੁੱਖ ਪੂਰੀ ਹੁੰਦੀ ਹੈ?
ਹਾਂ, ਹੁਣ ਸੁੱਖ ਦਾ ਲਾ ਲਓ ਵੀ ਜਿਵੇਂ ਹੁਣ ਇੱਕ ਬੰਦਾ ਹੈ, ਸੁੱਖ ਜਾਣੀ ਕਿਵੇਂ ਸੁੱਖਦਾ ਹੈ? ਜੇ ਫਰਜ਼ ਕਰੋ ਮੇਰਾ ਬੇਟਾ ਹੈ, ਉਹ ਪਲੱਸ 2 ਕਰ ਲਈ, ਆਈਲੈਟਸ ਦੀ ਕੋਚਿੰਗ ਲੈ ਰਿਹਾ। ਮੈਂ ਸੁੱਖ ਸੁੱਖਿਆ ਵੀ ਇਹ ਬਾਹਰ ਚਲਿਆ ਜਾਵੇ।
ਹਾਂ।
ਉਹ ਬਿਨਾਂ ਸੁੱਖ ਵਾਲੇ ਦਾ ਵੀ ਚਲਿਆ ਜਾਊ, ਮੇਰਾ ਵੀ ਚਲਿਆ ਜਾਊ। ਉਹ ਲੱਗਦਾ ਵੀ ਸੁੱਖ ਹੈ ਜਿਹੜੀ ਪੂਰੀ ਹੋ ਗਈ। ਹੁਣ ਤੁਸੀਂ ਇਹ ਦੇਖੋ ਵੀ ਇੱਕ ਬੰਦਾ ਪੜ੍ਹਿਆ ਨਹੀਂ ਹੈਗਾ, 10ਵੀਂ ਨਹੀਂ ਕੀਤੀ ਜਾਂ 10ਵੀਂ ਕੀਤੀ ਆ, ਸਕੂਲ 'ਚ ਚਪੜਾਸੀ ਲੱਗ ਗਿਆ, ਪੀਅਨ ਲੱਗ ਗਿਆ, ਤੇ ਉਹ ਸੁੱਖ ਸੁੱਖਿਆ ਵੀ ਮੇਰਾ ਡਾਕਟਰ ਨਾਲ ਵਿਆਹ ਹੋ ਜਾਵੇ। ਕਿੰਨੇ ਕੁ ਅੱਜ ਦੇ ਟਾਈਮ 'ਚ ਹੈਗੇ ਨੇ? ਵੈਸੇ ਤਾਂ ਸੁੱਖ ਦੇ ਨਹੀਂ, ਸੁੱਖ ਹੀ ਨਹੀਂ ਸੁੱਖਦਾ। ਤੇ ਜਾਂ ਪਹਿਲਾਂ ਜਰਮਨੀ ਦੋ ਦੇਸ਼ ਤੇ, ਉਹ ਇੱਕ ਬਣ ਗਿਆ। ਇਹਦੇ ਬਹੁਤ ਸਾਰੇ ਫਾਇਦੇ ਨੇ। ਚਲੋ ਕਈ ਮੇਰੀ ਗੱਲ ਨਾਲ ਹੋ ਸਕਦਾ ਸਹਿਮਤ ਨਾ ਹੋਣ, ਪਰ ਮੈਂ ਤਾਂ ਆਪਣੀ ਗੱਲ ਉਹ ਕਰਨ ਵੀ ਇੱਕ ਉਦਾਹਰਨ ਦੇ ਤੌਰ ਤੇ ਲੈਣਾ। ਸਾਡੇ ਇੱਕ ਦੇਸ਼ ਤੋਂ ਦੋ ਦੇਸ਼ ਬਣੇ, ਤਿੰਨ ਬਣ ਗਏ, ਬੰਗਲਾਦੇਸ਼ ਤੇ ਪਾਕਿਸਤਾਨ। ਦੋਵਾਂ ਨੇ ਤਿੰਨ ਲੜਾਈਆਂ ਲੜੀਆਂ, ਕਿੰਨੇ ਪੈਸੇ, ਕਿੰਨੇ ਹਥਿਆਰ। ਪਹਿਲਾਂ ਉਹ ਖਰੀਦਦਾ, ਪਾਕਿਸਤਾਨ ਖਰੀਦਦਾ, ਫਿਰ ਅਸੀਂ ਖਰੀਦਦੇ ਹਾਂ। ਤੇ ਹਥਿਆਰਾਂ ਤੇ ਸਾਡਾ ਬਜਟ ਬਹੁਤ ਜ਼ਿਆਦਾ ਹੈ, ਜਿਹਦੇ ਕਰਕੇ ਹੋਰ ਜ਼ਰੂਰੀ ਕੰਮ ਰਹਿ ਜਾਂਦੇ ਨੇ। ਤੇ ਹੁਣ ਕੋਈ ਧਾਰਮਿਕ ਸਥਾਨ ਇਹੋ ਜਿਹਾ ਹੈਗਾ ਵੀ ਤੁਸੀਂ ਉੱਥੇ ਸੁੱਖਿਆ ਹੋਵੇ, ਜਿਵੇਂ ਜਰਮਨੀ ਇੱਕ ਹੋਇਆ, ਸਾਡਾ ਵੀ ਇੱਕ ਹੋ ਜਾਵੇ, ਮਹੀਨੇ ਦੇ ਵਿੱਚ ਬਣ ਜਾਊਗਾ ਇੱਕ ਦੇਸ਼ ਹਿੰਦੁਸਤਾਨ ਤੇ ਪਾਕ? ਹੈ ਸੰਭਾਵਨਾ ਕਿਤੇ ਸੁੱਖ?
ਬਿਲਕੁਲ ਵੀ ਨਹੀਂ।
ਜਾਣੀ ਜਿਹੜੀ ਸੁੱਖ ਸੁੱਖਦੇ ਆ, ਜੇ ਬੱਚਾ ਕੋਈ ਪੜ੍ਹ ਰਿਹਾ ਹੈ, ਉਹ ਕਹਿੰਦਾ ਵੀ ਮੈਂ ਪਾਸ ਹੋ ਜਾਂ, ਜਾਂ ਤਾਂ ਉਦੋਂ ਬਾਅਦ ਉਹ ਪੜ੍ਹਨਾ ਛੱਡ ਦੇਵੇ, ਪੇਪਰ ਛੱਡਿਆ ਹੋਵੇ ਖਾਲੀ, ਫੇਰ ਉਹਦੀ ਸੁੱਖ ਪੂਰੀ ਹੁੰਦੀ ਆ ਨਹੀਂ ਹੁੰਦੀ, ਫੇਰ ਹੁੰਦਾ ਵੀ ਸੁੱਖ ਪੂਰੀ ਹੋਈ। ਜੇ ਉਹ ਪੜ੍ਹ ਰਿਹਾ, ਮਿਹਨਤ ਕਰ ਰਿਹਾ, ਪਾਸ ਹੋ ਗਿਆ, ਉਹ ਤਾਂ ਚਾਹੇ ਸੁੱਖ ਸੁੱਖਦਾ ਚਾਹੇ ਨਾ ਸੁੱਖਦਾ, ਉਹਨੇ ਪਾਸ ਹੋ ਜਾਣਾ ਸੀ। ਤੇ ਉਹ ਜਿਹੜੇ ਕੰਮ ਨੇ, ਜਿਵੇਂ ਕੋਈ ਕਹਿ ਰਿਹਾ ਵੀ ਸਾਡੀ ਫਸਲ ਚੰਗੀ ਹੋ ਜਾਵੇ, ਤਾਂ ਹੋ ਸਕਦਾ ਚੱਲ ਵਧੀਆ ਮੌਸਮ ਹੈ, ਹੋਰਾਂ ਦੀ ਵੀ ਫਸਲ ਵਧੀਆ ਹੋ ਗਈ, ਜਿਹਨੇ ਸੁੱਖ ਸੁੱਖੀ ਉਹਦਾ ਵੀ ਝਾੜ ਵਧੀਆ ਨਿਕਲਿਆ। ਕਣਕ ਦਾ ਹੁੰਦਾ ਜਿਵੇਂ ਕਈ ਵਾਰੀ 2 ਕੁਇੰਟਲ ਦਾ ਝਾੜ ਦਿੰਦੀ ਹੈ, ਕਈ ਵਾਰੀ 4 ਦਾ ਦੇ ਦਿੰਦੀ ਹੈ। ਹੁਣ ਜਿਵੇਂ ਮੈਂ ਸੁੱਖ ਸੁੱਖ ਲਈ, ਮੇਰਾ 4 ਕੁਇੰਟਲ ਦੀ ਨਿਕਲੀ, ਉਹ ਤਾਂ ਸਾਰੇ ਪਿੰਡ ਦੀ ਉਹ 4 ਕੁਇੰਟਲ ਦੀ ਨਿਕਲੀ ਹੈ, ਜਿਹਨੇ ਨਹੀਂ ਸੁੱਖ ਸੁੱਖੀ ਉਹਦੇ ਵੀ ਆਉਂਦੀ ਹੈ। ਤੇ ਇਸ ਕਰਕੇ ਸੁੱਖਾਂ ਦਾ ਨਹੀਂ ਇਸ ਤਰ੍ਹਾਂ ਦਾ ਹੈਗਾ। ਜੇ ਇਦਾਂ ਦਾ ਹੋਵੇ ਫਿਰ ਤਾਂ ਉਹ ਸਮੱਸਿਆ ਹੀ ਸਾਰੀਆਂ ਖਤਮ ਹੋ ਜਾਣ, ਫਿਰ ਕਿੱਥੇ ਸਮੱਸਿਆ ਰਹਿ ਜੇ। ਸੁੱਖ ਸੁੱਖ ਲਓ ਮੈਨੂੰ ਰੁਜ਼ਗਾਰ ਮਿਲ ਜੇ, ਕਿਸੇ ਨੂੰ ਸ਼ੂਗਰ ਹੋ ਗਈ, ਸੁੱਖ ਸੁੱਖ ਲਓ ਮੇਰੀ ਸ਼ੂਗਰ ਠੀਕ ਹੋ ਜਾਵੇ, ਕਿਸੇ ਨੂੰ ਕੈਂਸਰ ਹੈ, ਸੁੱਖ ਸੁੱਖ ਲਓ ਮੇਰੇ ਕੈਂਸਰ ਠੀਕ ਹੋ ਜੇ, ਤੇ ਫਿਰ ਸਾਡੇ ਇੱਥੇ ਰਹਿ ਕੀ ਗਿਆ? ਫਿਰ ਤਾਂ ਸਾਰਾ ਕੁਝ ਠੀਕ ਹੋ ਜਾਵੇ। ਪਰ ਸੁੱਖ ਹੈ ਜਿਹੜੀ ਉਹ ਨਹੀਂ ਆਉਂਦੀ, ਇਹ ਸਾਡੇ ਵਹਿਮ ਨੇ।